ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਅੱਜ ਅਸੀਂ ਜਿੰਨੀ ਵੀ ਗੋਭੀ ਸਾਡੇ ਕੋਲ ਪਈ ਹੈ, ਸਾਰੇ ਦੀ ਅਸੀਂ ਜੋ ਨਿਸਾਰੇ ਤੇ ਹੋ ਚੁੱਕੀ ਹੈ, ਜਿੰਨੀ ਸੀਗੀ ਸਾਡੇ ਕੋਲ ਵਧੀਆ ਵਧੀਆ ਗੋਭੀ ਅਸੀਂ ਉਹ ਵੇਚਤੀ ਤੇ ਜਾਂ ਸਾਡੇ ਕੋਲੇ ਚੁਕੰਦਰ ਬਾਕੀ ਪਿਆ। ਇਹਨਾਂ ਸਾਰੇ ਦੀ ਅੱਜ ਅਸੀਂ ਵੱਢ ਕੇ ਤੇ ਦੁਬਾਰਾ ਰੋਟਾਵੇਟਰ ਮਾਰ ਕੇ ਨਵੀਂ ਗੋਭੀ ਲਾਉਣ ਲਈ ਥਾਂ ਬਣਾਵਾਂਗੇ। ਦੂਜੇ ਪਾਸੇ ਦੇਖੋ, ਸਾਡੀ ਜਿਹੜੀ ਨਵੀਂ ਵੈਰਾਈਟੀ ਲਾਈ ਹੈ ਫੁੱਲ ਗੋਭੀ ਤੇ ਬੰਦ ਗੋਭੀ, ਉਹ ਚੌਥੇ ਪੰਜਵੇਂ ਪੱਤੇ ਤੇ ਚੱਲ ਗਈ। ਗੋਭੀ ਬਹੁਤ ਵਧੀਆ ਖੜੀ ਆ ਉਹ। ਤੇ ਦੂਸਰੇ ਪਾਸੇ ਲਸਣ ਤੇ ਚੱਪਣ ਟਿੰਡਾ ਲਾਈ ਵੀ ਹੈ। ਆਹ ਸਾਰੀ ਗੋਭੀ ਅੱਜ ਵੱਢ ਕੇ ਘਰੇ ਪਸ਼ੂਆਂ ਨੂੰ ਪਾ ਦਾਂਗੇ। ਗਾਂਹ ਅੱਗੇ ਮੂਲੀਆਂ ਪਈਆਂ। ਆਹ ਜਿਹੜੀਆਂ ਮੂਲੀਆਂ ਸੀ, ਇਹ ਬਹੁਤ ਅਗੇਤੀਆਂ ਗਈਆਂ, ਇਹ ਪੱਕੀਆਂ ਵੀ ਪਈਆਂ ਵਿੱਚ, ਤੇ ਇਹਨੂੰ ਵੀ ਪੱਟ ਕੇ ਪਸ਼ੂ ਨੂੰ ਸਿੱਟ ਦਾਂਗੇ ਜਾਂ ਇਹਦੇ ਵਿੱਚ ਹੀ ਰੋਟਾਵੇਟਰ ਮਾਰ ਕੇ ਇਹਨੂੰ ਕੱਦੂਕਸ ਕਰ ਦਾਂਗੇ। ਸਾਫ ਸਾਫ ਬਣਾ ਕੇ ਮੁੜ ਕੇ ਫਿਰ ਇਹ 'ਚ ਗੋਭੀ ਪਛੇਤੀ ਲਾਵਾਂਗੇ। ਪਨੀਰੀ ਸਾਡੇ ਕੋਲ ਤਿਆਰ ਹੋਈ ਵੀ ਹੈ। ਇਹ ਸੀਗੇ ਸਾਰਾ 1.5-2 ਕਨਾਲਾਂ ਥਾਂ। ਚੰਗਾ ਪੈਸਾ ਬਣਾਇਆ ਸੀ 1.5 ਕਨਾਲ ਚੋਂ। ਕਰਦੇ ਹਾਂ ਤੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰਿਓ ਵੀਡੀਓ ਨੂੰ।